ਉੱਠ, ਬਦਲੀ ਨਹੀਂ ਇਨਸਾਨ ਦੀ ਤਕਦੀਰ ਹਾਲੇ ਵੀ, ਨਜ਼ਰ ਸੱਖਣੀ ਏ ਗਲਮਾਂ ਲੀਰੋ ਲੀਰ ਹਾਲੇ ਵੀ। ਹਾਕਾਂ ਮਾਰਦੀ ਏ ਵਤਨ ਦੀ ਚੜ੍ਹਦੀ ਜਵਾਨੀ ਨੂੰ, ਮਾਨਵਤਾ ਦੇ ਪੈਰਾਂ ਵਿੱਚ ਛਣਕਦੀ ਗੁਲਾਮੀ ਦੀ ਜੰਜੀਰ ਹਾਲੇ ਵੀ, ਗੁਲਾਮੀ ਦੀ ਜੰਜੀਰ ਹਾਲੇ ਵੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਲਖਤੇ ਜਿਗਰ, ਸ਼ੇਰ ਦਾ ਸ਼ੇਰ ਪੁੱਤਰ ਮਹਾਰਾਜਾ ਦਲੀਪ ਸਿੰਘ, ਸਿੱਖ ਕੌਮ ਦਾ ਆਖਰੀ ਮਹਾਰਾਜਾ। ਪਰ ਜਿਹੜਾ ਉਹਨਾਂ ਦੇ ਨੇੜਲੇ ਲੋਕਾਂ ਵੱਲੋਂ ਧਰੋਹ ਕਮਾ ਕੇ ਸਾਡੇ ਕੋਲੋਂ ਸਾਡਾ ਮਹਾਰਾਜਾ ਖੋਹਿਆ ਗਿਆ। ਮਹਾਰਾਜਾ ਦਲੀਪ ਸਿੰਘ ਦੇ ਨਾਲ ਪੰਜਾਬ ਦੀ ਮਿੱਟੀ ਗੱਲਾਂ ਕਰਦੀ ਆ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਸ ਦਾ ਨਾਂ ਸੁਣ ਕੇ ਕਾਬਲ ਕੰਧਾਰ ਦੀਆਂ ਕੰਧਾਂ ਥਰ-ਥਰ ਕੰਬਦੀਆਂ ਸਨ। ਆਖਰ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ 40 ਸਾਲ ਦੇ ਰਾਜ ਨੂੰ ਖੁਦਗਰਜ਼ਾਂ ਨੇ ਬਰਬਾਦ ਕਰ ਦਿੱਤਾ। ਅੱਜ ਪੰਥਕ ਲੀਡਰਾਂ ਤੇ ਹੋਰ ਨਕਲੀ ਲੀਡਰਾਂ ਦੀਆਂ ਖੁਦਗਰਜ਼ੀਆਂ ਕਰਕੇ, ਕੁਰਸੀ ਦੀ ਭੁੱਖ ਕਰਕੇ ਪੰਜਾਬ ਨਾਲ ਧਰੋਹ ਕਮਾਇਆ ਇਹਨਾਂ ਲੋਕਾਂ ਨੇ। ਸ਼ੇਰੇ ਪੰਜਾਬ ਦੀ ਉਹ ਔਲਾਦ ਜਿਸ ਤੇ ਅਸੀਂ ਮਾਣ ਕਰਦੇ ਹਾਂ, ਮਹਾਰਾਜਾ ਦਲੀਪ ਸਿੰਘ, ਉਸ ਦੀ ਮੜ੍ਹੀ ਦੇ ਕੋਲੇ ਖਲੋ ਕੇ ਸ਼ਾਇਰ ਦੀ ਕਲਮ ਤੇ ਨਾਲ ਪੰਜਾਬ ਦੀ ਮਿੱਟੀ ਕੁਝ ਗੱਲਾਂ ਕਰਦੀ ਆ, ਪੰਜਾਬ ਦੀ ਮਿੱਟੀ ਬੋਲਦੀ ਆ। ਪੰਜਾਬ ਦੀ ਮਿੱਟੀ ਕੀ ਬੋਲਦੀ ਆ, ਕਿਹੜੇ ਲਫ਼ਜ਼ ਬੋਲਦੀ ਆ, ਤੁਹਾਡੇ ਨਾਲ ਮੇਰੇ ਸਾਥੀ ਰਣਜੀਤ ਸਿੰਘ ਜੀ ਗਿੱਲ, ਬੈਨੀਪਾਲ, ਕਮਲਜੀਤ ਸਿੰਘ ਜੀ ਤੇ ਮੈਂ ਗੁਰਦੀਪ ਧਾਲੀਵਾਲ ਕੁੱਸਾ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਪੰਜਾਬ ਦੀ ਮਿੱਟੀ ਕੀ ਬੋਲਦੀ ਆ ਮਹਾਰਾਜਾ ਦਲੀਪ ਸਿੰਘ ਦੀ ਮੜ੍ਹੀ ਤੇ ਜਾ ਕੇ।
ਤੇਰੀ ਮੜ੍ਹੀ ਤੇ ਆਣ ਦਲੀਪ ਸਿੰਘਾ, ਵਰਕੇ ਰੁੱਸੇ ਹੋਏ ਵਕਤ ਦੇ ਫੋਲਦੀ ਆਂ।
ਕੌਣ ਕਹਿੰਦਾ ਹੈ ਬੋਲਦੀ
ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਕੌਣ ਕਹਿੰਦਾ ਹੈ
ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਮੇਰੀ ਹੋਂਦ ਹੁਣ ਬਚੀ ਐ ਕਾਗਜ਼ਾਂ ਤੇ, ਕਾਗਜ਼ਾਂ ਤੇ। ਮੇਰੀ ਹੋਂਦ ਹੁਣ ਬਚੀ ਐ ਕਾਗਜ਼ਾਂ ਤੇ, ਨਾ ਮੈਂ ਜਿੱਤੀ ਨਾ ਡਰੀ ਆਂ ਹਾਰ ਕੋਲੋਂ। ਚਾਰੇ ਪਾਸੇ ਹੀ ਡੋਗਰੇ ਘੁੰਮਦੇ ਨੇ, ਨਾ ਹੀ ਆਸ ਵਾ ਕਿਸੇ ਸਰਕਾਰ ਕੋਲੋਂ।
ਹੱਦ ਸੀ ਕਾਬਲ ਕੰਧਾਰ ਤੀਕਰ, ਕੰਧਾਰ ਤੀਕਰ, ਕੰਧਾਰ ਤੀਕਰ। ਮੇਰੀ ਹੱਦ ਸੀ ਕਾਬਲ ਕੰਧਾਰ ਤੀਕਰ, ਹੁਣ ਮੈਂ ਖੁਦ ਨੂੰ ਪੈਰਾਂ ਚੋਂ ਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਵੇਖੇ ਹੋਣਗੇ ਜਾਂਦੇ ਤੂੰ ਅੰਨਦਾਤੇ, ਅੰਨਦਾਤੇ, ਵੇਖੇ ਹੋਣਗੇ ਜਾਂਦੇ ਤੂੰ ਅੰਨਦਾਤੇ, ਅੰਬਰਸਰੋਂ ਬਾਜ਼ਾਰ ਲਾਹੌਰ ਅੰਦਰ। ਦੱਬੇ ਕਰਜ਼ ਦੇ ਪੀਣ ਸਲਫਾਸ ਹੁਣ ਤਾਂ, ਵਿਛਦੇ ਸੱਥਰ ਨੇ ਚਿੱਟੇ ਦੇ ਦੌਰ ਅੰਦਰ।
ਛਾਂ ਕਰਦੇ ਨੀ ਸੱਥਾਂ ਦੇ ਰੁੱਖ
ਮੈਨੂੰ, ਰੁੱਖ ਮੈਨੂੰ, ਰੁੱਖ ਮੈਨੂੰ, ਛਾਂ ਕਰਦੇ ਨੀ ਸੱਥਾਂ ਦੇ ਰੁੱਖ ਮੈਨੂੰ, ਸੁੱਕੇ ਮਿਲਦੇ ਨੇ ਜਿੰਨੇ ਟਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਦੁੱਖ ਭੰਜਨੀ ਬੇਰੀ ਦੀਆਂ ਟਾਹਣੀਆਂ ਵੀ, ਟਾਹਣੀਆਂ ਵੀ, ਦੁੱਖ ਭੰਜਨੀ ਬੇਰੀ ਦੀਆਂ ਟਾਹਣੀਆਂ ਵੀ, ਹੁਣ ਤਾਂ ਫਿਜ਼ਾ ਬੇਗਾਨੀ ਵਿੱਚ ਹਿੱਲਦੀਆਂ ਨੇ। ਤੈਨੂੰ ਦੱਸਾਂ ਕੀ ਪੰਥ ਦੇ ਦੋਖੀਆਂ ਨੂੰ ਅਕਾਲ ਤਖਤ ਤੋਂ ਮੁਆਫੀਆਂ ਮਿਲਦੀਆਂ ਨੇ।
ਪਿੰਡੇ ਤੋਂ ਦੁੱਖਾਂ ਦੀ ਰਾਖ ਉੱਡੇ, ਰਾਖ ਉੱਡੇ, ਰਾਖ ਉੱਡੇ, ਮੇਰੇ ਪਿੰਡੇ ਤੋਂ ਦੁੱਖਾਂ ਦੀ ਰਾਖ ਉੱਡੇ, ਅੱਖਾਂ ਸਹਿਮ ਕੇ ਮਸਾਂ ਹੀ ਖੋਲ੍ਹਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਚਿੱਟੀ ਸਿਉਂਕ ਤੇ ਚਾਲ ਹੈ ਕੱਟੜਾਂ ਦੀ, ਕੱਟੜਾਂ ਦੀ, ਚਿੱਟੀ ਸਿਉਂਕ ਤੇ ਚਾਲ ਹੈ ਕੱਟੜਾਂ ਦੀ, ਝੰਡੇ ਕੇਸਰੀ ਝੁੱਲਣੋਂ ਰੋਕਣੇ ਨੇ। ਕੁਰਸੀ ਵਾਸਤੇ ਪੂਰ ਜਵਾਨੀਆਂ ਦੇ ਕਿਵੇਂ ਅੱਗ ਧਰਮੀ ਵਿੱਚ ਝੋਕਣੇ ਨੇ।
ਪੇਸ਼ ਨਾ ਜਾਵੇ ਤੇ ਕੀ ਦੱਸਾਂ, ਕੀ ਦੱਸਾਂ, ਕੀ ਦੱਸਾਂ, ਜਦੋਂ ਪੇਸ਼ ਨਾ ਜਾਵੇ ਤੇ ਕੀ ਦੱਸਾਂ, ਮੋਤੀ ਰੋੜਾਂ ਦੇ ਵੱਟੇ ਹੀ ਤੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਰੱਖੀ ਅਜੇ ਵੀ ਆਸ ਹੈ ਵਾਰਸਾਂ ਤੇ, ਵਾਰਸਾਂ ਤੇ, ਰੱਖੀ ਅਜੇ ਵੀ ਆਸ ਹੈ ਵਾਰਸਾਂ ਤੇ, ਜਿਹੜੇ ਜ਼ੁਲਮ ਤੋਂ ਕਦੇ ਨਾ ਹਾਰਦੇ ਨੇ। ਆਖਰ ਉੱਠਦੇ ਨੇ ਜਿਹੜੇ ਅਣਗੌਲਿਆਂ ਚੋਂ, ਰਾਜਧਾਨੀ ਨੂੰ ਉਹੀ ਲਲਕਾਰਦੇ ਨੇ।
ਸੁਖੀ ਵਸੇ ਅਜੀਮ ਪੰਜਾਬ ਤਾਹੀਂ, ਪੰਜਾਬ ਤਾਹੀਂ, ਪੰਜਾਬ ਤਾਹੀਂ, ਸੁਖੀ ਵਸੇ ਅਜੀਮ ਪੰਜਾਬ ਤਾਹੀਂ, ਖੁਦ ਨੂੰ ਪੰਜਾਂ ਦਰਿਆਵਾਂ ਵਿੱਚ ਘੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ।